ਜਿਹੜੀ ਕੈਨੇਡਾ ਸਰਕਾਰ ਹੈਗੀ ਹੈ, CBSA ਹੈ, ਉਹਨੇ ਇੱਕ ਬਹੁਤ ਵੱਡਾ ਸਟੈਪ ਲੈਣ ਜਾ ਰਹੀ ਹੈ। ਉਹ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਹੈ, ਉਹਨਾਂ ਨੂੰ ਡਿਪੋਰਟ ਕਰਨ ਵਾਸਤੇ ਖਾਸ ਜਹਾਜ਼ ਤਿਆਰ ਕੀਤਾ ਗਿਆ, ਜਿਸ ਲਗਭਗ 9000 ਤੋਂ ਵੱਧ ਪੰਜਾਬੀ ਵਿਦਿਆਰਥੀ ਅਤੇ ਪ੍ਰਵਾਸੀਆਂ ਨੂੰ ਅਰੈਸਟ ਕਰੇ ਜਾਣ ਦੀ ਖਬਰ ਆ ਰਹੀ ਹੈ। ਤੇ ਉਹਨਾਂ ਨੂੰ ਅਰੈਸਟ ਕਰਕੇ ਜਿਵੇਂ ਅਮਰੀਕਾ ਦੇ ਆਪਣੇ ਟਰੰਪ ਨੇ ਜਿਵੇਂ ਕੀਤਾ ਸੀਗਾ ਬੇੜੀਆਂ 'ਚ ਬੰਨ੍ਹ ਕੇ, ਉਵੇਂ ਖਾਸ ਜਹਾਜ਼ ਰਾਹੀਂ ਪੰਜਾਬ ਭੇਜਣ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀ ਹੈ, ਉਹ ਟਰੰਪ ਦੇ ਨਕਸ਼ੇ ਕਦਮ ਤੇ ਚੱਲ ਰਹੇ ਆ, ਤਾਂ ਜੋ ਜਿਹੜੇ 2 ਨੰਬਰ 'ਚ ਲੋਕ ਆ ਰਹੇ ਆ ਜਾਂ ਕੈਨੇਡਾ ਦੇ ਵਿੱਚ ਆ ਕੇ ਹਰ ਰੋਜ਼ ਬਿਨਾਂ ਮਤਲਬ ਰਿਫਿਊਜੀ ਕਲੇਮ ਪਾ ਰਹੇ ਆ, ਉਹਨਾਂ ਨੂੰ ਨੱਥ ਪਾਈ ਜਾ ਸਕੇ, ਜਾਂ ਜਿਹੜੇ ਬੱਚੇ ਜਾਂ ਜਿਹੜੇ ਭੈਣ ਭਰਾ ਇੱਥੇ 2 ਨੰਬਰ ਦੇ ਵੀਜ਼ਿਆਂ ਨਾਲ, 2 ਨੰਬਰ ਦੇ ਪੇਪਰਾਂ ਨਾਲ, 2 ਨੰਬਰ ਦੀ ਆਈਲੈਟਸ ਕਰ ਕਰਕੇ ਇੱਥੇ ਆ ਰਹੇ ਆ, ਜਾਂ ਜਿਨ੍ਹਾਂ ਦੇ ਆਲਰੇਡੀ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ ਕੈਨੇਡਾ 'ਚ, ਉਹ ਲੁਕ ਛਿਪ ਕੇ ਬੈਠੇ ਆ, CBSA ਛਾਪੇ ਮਾਰ ਰਹੀ ਹੈ।